ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਬਾਲਾਜੀ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਬਾਲਾਜੀ ਸੇਵਾ ਸੰਮਤੀ ਸਰਦੂਲਗੜ੍ਹ ਵੱਲੋਂ ਮਾਘੀ ਦੀ ਸੰਗਰਾਂਦ ਦੇ ਸ਼ੁਭ ਦਿਹਾੜੇ ਮੌਕੇ ਪੁਰਾਣਾ ਬਾਜ਼ਾਰ ਸਰਦੂਲਗੜ੍ਹ ਵਿਖੇ ਛੋਲੇ ਭਟੂਰਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਮੌਜੂਦ ਸੰਮਤੀ ਦੇ ਮੈਂਬਰਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਬਾਲਾਜੀ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ, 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 ਬੋਲ ਬਾਲਾਜੀ ਮਹਾਰਾਜ।
ਪਹਿਲਾਂ ਤਾਂ ਦੇਸ਼ ਵਾਸੀ, ਸਰਦੂਲਗੜ੍ਹ ਹਲਕੇ ਦੇ ਨਿਵਾਸੀ ਜੋ ਇਸ ਤੁਹਾਡੀ ਮਾਧਿਅਮ ਰਾਹੀਂ ਇਹ ਵੀਡੀਓ ਦੇਖ ਰਹੇ ਨੇ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ। ਅੱਜ ਮਾਘੀ ਦੇ ਮੌਕੇ ਸ਼੍ਰੀ ਬਾਲਾਜੀ ਸੇਵਾ ਸੰਮਤੀ ਸਰਦੂਲਗੜ੍ਹ ਵੱਲੋਂ ਜੋ ਲੰਗਰ ਲਗਾਇਆ ਗਿਆ ਹੈ, ਇਹ ਹਰ ਸਾਲ ਮਾਘੀ ਉੱਤੇ ਲੰਗਰ ਲਗਾਇਆ ਜਾਂਦਾ ਹੈ ਤੇ ਪਿਛਲੇ ਕਈ ਸਾਲਾਂ ਤੋਂ ਹਰ ਮਹੀਨੇ ਦੀ ਸੰਗਰਾਂਦ ਉੱਤੇ ਤੇ ਵੱਡੀ ਸੰਗਰਾਂਦ ਉੱਤੇ, ਮਾਘੀ ਤੇ ਰਾਮਨੌਮੀ ਉੱਤੇ ਦੋ ਸਾਲਾਨਾ ਲੰਗਰ ਲਗਾਏ ਜਾਂਦੇ ਆ ਤੇ 10 ਲੰਗਰ, 11 ਸੰਗਰਾਂਦਾਂ ਅਸੀਂ ਹਰ ਮਹੀਨੇ ਲਗਾ ਰਹੇ ਹਾਂ। ਇਹ ਜਿਹੜਾ ਲੰਗਰ ਹੈ, ਇਹ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲਾ ਰਹੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਾਨੂੰ ਸ਼ਹਿਰ ਵਾਸੀ ਸਹਿਯੋਗ ਦੇਣਗੇ।
ਬਾਲਾਜੀ ਸੇਵਾ ਸਮਿਤੀ ਜੀ, ਇਹ ਲੰਗਰ ਤੋਂ ਇਲਾਵਾ ਹੋਰ ਕਿਹੜੇ ਸੇਵਾ ਦੇ ਕੰਮ ਕਰ ਰਹੀ ਹੈ ਜੀ ਸ਼ਹਿਰ?
ਅਸੀਂ ਜੀ ਮੰਨ ਲਓ ਕਿਸੇ ਦੇ ਘਰੇ ਦੀਵਾਨ ਹੈ ਜੀ, ਜਗਰਾਤਾ ਹੈ, ਕੁਝ ਵੀ ਧਾਰਮਿਕ ਪ੍ਰੋਗਰਾਮ ਹੈ ਤੇ ਧਾਰਮਿਕ ਸੰਸਥਾਵਾਂ ਵੱਲੋਂ ਜੋ ਵੀ ਪ੍ਰੋਗਰਾਮ ਉਲੀਕੇ ਜਾਂਦੇ ਹੈ, ਅਸੀਂ ਉਹਨਾਂ ਦੇ ਵਿੱਚ ਫ੍ਰੀ ਸੇਵਾ ਲੰਗਰ ਵਰਤਾਉਣ ਦੀ ਕਰਦੇ ਹਾਂ। ਪਰ ਇੱਕ ਉਹਦੇ ਵਿੱਚ ਸ਼ਰਤ ਹੁੰਦੀ ਹੈ ਸਾਡੀ ਕਿ ਲੰਗਰ ਬੈਠ ਕੇ ਹੀ ਹੋਵੇ ਜੀ। ਅਸੀਂ ਸਟੈਂਡਿੰਗ ਲੰਗਰ ਤੇ ਕਦੀ ਵੀ ਸੇਵਾ ਨਹੀਂ ਕਰਦੇ, ਲੰਗਰ ਅਸੀਂ ਬੈਠ ਕੇ ਹੀ ਸੇਵਾ ਕਰਦੇ ਹਾਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਇਹ ਲੰਗਰ ਜੋ ਮਾਘੀ ਸੰਗਰਾਂਦ ਦੇ ਮੌਕੇ ਲਾਇਆ ਜਾਂਦਾ ਜੀ, ਹਰ ਸਾਲ ਹੀ ਇਹ ਸਾਲਾਨਾ ਲੰਗਰ ਹੁੰਦਾ। ਛੋਲੇ ਭਟੂਰਿਆਂ ਦਾ ਲੰਗਰ ਸ਼੍ਰੀ ਬਾਲਾਜੀ ਸੇਵਾ ਸਮਿਤੀ ਵੱਲੋਂ ਹਰ ਸਾਲ ਸੰਗਤ ਦੇ ਸਹਿਯੋਗ ਨਾਲ ਲਾਇਆ ਜਾਂਦਾ। ਵੈਸੇ ਜਿਹੜੀ ਮਹੀਨੇ ਦੀ ਸੰਗਰਾਂਦ ਹੁੰਦੀ ਆ, ਉੱਥੇ ਕੜਾਹ ਛੋਲਿਆਂ ਦਾ ਹਰ ਮਹੀਨੇ ਹੀ ਲਾਇਆ ਜਾਂਦਾ। ਇਹ ਦੋ ਲੰਗਰ ਹੁੰਦੇ ਆ ਬਾਲਾਜੀ ਸੇਵਾ ਸਮਿਤੀ ਦੇ, ਇੱਕ ਤਾਂ ਰਾਮਨੌਮੀ ਤੇ ਲਾਇਆ ਜਾਂਦਾ, ਇੱਕ ਇਹ ਮਾਘੀ ਤੇ ਲਾਇਆ ਜਾਂਦਾ ਜੀ। ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਲੱਗਦਾ। ਮਹੀਨੇ ਵਾਲਾ ਲੰਗਰ ਵੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਲੱਗਦਾ। ਜੋ ਬਾਲਾਜੀ ਸੇਵਾ ਸਮਿਤੀ ਦੇ ਮੈਂਬਰ ਸਾਹਿਬਾਨ ਨੇ, ਇਹ ਤਾਂ ਇੱਕ ਸੇਵਾ ਹੀ ਕਰਦੇ ਨੇ। ਸਹਿਯੋਗ ਤਾਂ ਸੰਗਤ ਦੇ ਨਾਲ ਹੀ ਜੋ ਕੁਝ ਹੁੰਦਾ, ਰਲ ਮਿਲ ਕੇ ਹੀ ਹੁੰਦਾ। ਇਹੀ ਹੈ ਜੀ, ਲੰਗਰ ਚੱਲ ਰਿਹਾ, ਸਵੇਰੇ 7 ਵਜੇ ਦਾ ਸ਼ੁਰੂ ਹੋਇਆ ਵਿਆ ਤੇ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਚੜ੍ਹ ਆਓ ਤੇ ਲੰਗਰ ਲੈ ਕੇ ਜਾਓ ਪ੍ਰਸ਼ਾਦ ਦੇ ਤੌਰ ਤੇ। ਇੱਥੇ ਆਪਣੀ ਹਾਜ਼ਰੀ ਵੀ ਜ਼ਰੂਰ ਲਵਾਓ ਅਤੇ ਜੋ ਵੀ ਆਪਣੀ ਕੋਈ ਦਾਨ ਰਾਸ਼ੀ ਜਾਂ ਸਹਿਯੋਗ ਪਾਉਣਾ, ਇੱਥੇ ਪਹੁੰਚੋ। ਬਾਕੀ ਸਾਡੇ ਵਿਪਨ ਗੋਇਲ ਜੀ ਪ੍ਰਧਾਨ, ਸਾਡੀ ਇਹ ਟੀਮ, ਕਾਕਾ ਕੈਸ਼ੀਅਰ ਜੀ, ਸੰਦੀਪ ਸ਼ਰਮਾ ਜੀ, ਸਾਡੇ ਨਾਲ ਆਤਮ ਪ੍ਰਕਾਸ਼ ਲੱਛੀ ਜੀ ਖੜੇ ਨੇ, ਪੰਕਜ ਸ਼ਰਮਾ ਜੀ, ਇਹ ਸਾਰੇ ਕਲੱਬ ਮੈਂਬਰ ਜਿਵੇਂ ਸਾਡਾ ਇੱਥੇ ਸਾਥ ਦੇ ਰਹੇ ਨੇ, ਡਿਊਟੀ ਦੇ ਰਹੇ ਨੇ, ਅਸੀਂ ਇਹਨਾਂ ਦਾ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਆਪਣੀ ਹਾਜ਼ਰੀ ਲਵਾਈ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।